ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਨਗਰ ਪੰਚਾਇਤ ਢਿੱਲਵਾਂ ਦੀਆਂ ਚੋਣਾਂ ਇੱਕੀ ਦਸੰਬਰ ਨੂੰ ਹੈ, ਸ਼ਨੀਵਾਰ ਵਾਲੇ ਦਿਨ। ਸੋ ਆਪ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਢਿੱਲਵਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਰ ਵਾਰਡ ਵਿੱਚ ਇੱਕ ਇੱਕ ਕੈਂਡੀਡੇਟ ਖੜਾ ਕੀਤਾ ਹੈ। ਚੋਣ ਨਿਸ਼ਾਨ ਝਾੜੂ ਹੈ। ਪੰਜਾਬ ਸਰਕਾਰ ਪੰਜਾਬ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਵੇਂ ਕਿ ਘਰ ਘਰ ਜਿਹੜੀ ਬੱਤੀ ਫ੍ਰੀ ਦੇ ਰਹੀ ਆ। ਅੱਜ ਤੋਂ ਪਹਿਲਾਂ ਕਿਸੇ ਵੀ ਗੌਰਮੈਂਟ ਨੇ ਇਹ ਸਹੂਲਤਾਂ ਨਹੀਂ ਦਿੱਤੀਆਂ। ਮੁਹੱਲਾ ਕਲੀਨਿਕ ਦੀ ਸਹੂਲਤ, ਹੋਰ ਵੀ ਟਾਈਮ ਟੂ ਟਾਈਮ ਬਣਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਸੋ ਆਪ ਨੂੰ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹ ਭਾਵੇਂ ਕੋਈ ਵਾਰਡ ਕੋਈ ਵੀ ਹੋਵੇ, ਜਿੱਥੇ ਕਿਤੇ ਵੀ ਖਲੋਤੇ ਆ, ਇਹਨਾਂ ਨੂੰ ਜਿਤਾਓ ਤਾਂ ਕਿ ਆਪ ਦੀ ਸਰਕਾਰ ਹੈ, ਆਪ ਦੇ ਐਮਸੀ ਹੋਣ, ਆਪ ਦਾ ਨਗਰ ਪੰਚਾਇਤ ਦਾ ਪ੍ਰਧਾਨ ਹੋਵੇ ਤੇ ਢਿੱਲਵਾਂ ਕਸਬੇ ਨੂੰ ਨਮੂਨੇਦਾਰ ਕਸਬਾ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਚੋਣ ਨਿਸ਼ਾਨ ਝਾੜੂ, ਆਪ ਉਮੀਦਵਾਰ, ਸਾਰਿਆਂ ਨੂੰ ਜਿਤਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਿੰਦਰ ਭੰਵਰਾ, ਉਮੀਦਵਾਰ ਵਾਰਡ ਨੰਬਰ ਨੌਂ ਢਿੱਲਵਾਂ ਤੋਂ ਆਪ ਜੀ ਨੂੰ ਅਪੀਲ ਕਰਦਾ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਜੋ ਮੈਂ ਪਿੰਡ ਦੇ ਵਿਕਾਸ ਨੂੰ ਹੋਰ ਲੀਹਾਂ ਤੇ ਲਿਆ ਸਕਾਂ। ਸੋ ਪਿਛਲੇ ਸਮੇਂ ਤੋਂ ਵੀ ਮੈਂ ਕਾਫੀ ਵਿਕਾਸ ਦੇ ਕੰਮਾਂ ਦੇ ਵਿੱਚ ਹਿੱਸਾ ਲਿਆ, ਜਿਵੇਂ ਕਿ ਆਪਣਾ ਹੈਗਾ ਸੇਵਾ ਕੇਂਦਰ, ਆਪਣਾ ਮੁਹੱਲਾ ਕਲੀਨਿਕ ਹੈਗਾ ਮਿਆਣੀ ਬਾਕਰਪੁਰ ਦੇ ਵਿੱਚ, ਤੋਂ ਲੋਕ ਵਧੀਆ ਸੇਵਾਵਾਂ ਲੈ ਰਹੇ ਉੱਥੋਂ। ਤੋਂ ਮੈਂ ਇਹੀ ਆਸ ਕਰਦਾ ਕਿ ਮੇਰੇ ਜਿੰਨੀਆਂ ਮਾਵਾਂ ਭੈਣਾਂ, ਮੇਰੇ ਪਰਿਵਾਰ ਵਰਗੇ ਸਾਰੇ ਜੀ ਮੈਨੂੰ ਸਪੋਰਟ ਕਰਨਗੇ। ਸੋ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।